ਬੀਤੇ ਦਿਨੀ ਜਲਾਲਾਬਾਦ ਦੇ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਪਿੰਡ ਲੱਧੂਵਾਲਾ ਵਿਖੇ ਗ੍ਰੀਨ ਪੈਲਸ ਦੇ ਬਾਹਰ ਵਿਆਹ ਸਮਾਗਮ ਦੌਰਾਨ ਚੱਲੀ ਗੋਲੀ ਦੇ ਮਾਮਲੇ ਦੇ ਵਿੱਚ ਚਾਰ ਆਰੋਪੀਆਂ ਦੇ ਵਿੱਚੋਂ ਥਾਣਾ ਵੈਰੋਕਾ ਪੁਲਿਸ ਨੇ ਇੱਕ ਆਰੋਪੀ ਨੂੰ ਕੀਤਾ ਕਾਬੂ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ੁੱਕਰਵਾਰ ਦੁਪਹਿਰ ਤਿੰਨ ਵਜੇ ਦੇ ਕਰੀਬ ਜਲਾਲਾਬਾਦ ਹਲਕੇ ਦੇ ਥਾਣਾ ਵੈਰੋਕਾ ਦੇ ਇੰਚਾਰਜ ਗੁਰਜੰਟ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਪੱਚੀ ਤਾਰੀਖ ਨੂੰ ਜਲਾਲਾਬਾਦ ਹਲਕੇ ਦੇ ਮੁਕਤਸਰ ਰੋਡ ਤੇ ਪੈਂਦੇ ਪਿੰਡ ਲੱਧੂਵਾਲਾ ਵਿਖੇ ਪੱਕੇ ਕਾਲੇਵਾਲਾ ਤੋਂ ਇੱਕ ਲੜਕੀ ਦਾ ਵਿਆਹ ਸਮਾਗਮ ਸੀ, ਜਿੱਥੇ ਦੋ ਧਿਰਾਂ ਦੇ ਵਿੱਚ ਤਕਰਾਰ ਹੋਈ ਅਤੇ ਪੈਲਸ ਦੇ ਬਾਹਰ ਗੋਲੀਆਂ ਚੱਲੀਆਂ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਚਾਰ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਵੈਰੋਕਾ ਦੇ ਇੰਚਾਰਜ ਗੁਰਜੰਟ ਸਿੰਘ ਨੇ ਦੱਸਿਆ ਹੈ ਕਿ ਚਾਰ ਆਰੋਪੀਆਂ ਦੇ ਵਿੱਚੋਂ ਉਹਨਾਂ ਦੇ ਵੱਲੋਂ ਇੱਕ ਨੂੰ ਕਾਬੂ ਕਰ ਅੱਜ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਤੋਂ ਪੁੱਛਗਿੱਛ ਕੀਤੀ ਜਾਏਗੀ ਕਿ ਬਾਕੀ ਦੇ ਮੁਜਰਮ ਕਿੱਥੇ ਹਨ। ਇਸ ਤੋਂ ਇਲਾਵਾ ਪੁਲਿਸ ਦਾ ਕਹਿਣਾ ਹੈ ਕਿ ਜਿਸ ਹਥਿਆਰ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਉਹ ਲਾਇਸੈਂਸੀ ਹੈ ਅਤੇ ਚੋਣ ਜਾਬਤਾ ਲੱਗੇ ਹੋਣ ਦੇ ਬਾਵਜੂਦ ਹਥਿਆਰ ਜਮ੍ਹਾਂ ਨਹੀਂ ਕਰਵਾਇਆ ਗਿਆ, ਤਾਂ ਇਸ ਸਬੰਧ ਦੇ ਵਿੱਚ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਮਾਮਲਾ ਜੀ?
ਇਹ ਮਾਮਲਾ ਮਿਤੀ ਚੌਵੀ ਤਰੀਕ ਨੂੰ ਪਿੰਡ ਪੱਕੇ ਕਾਲੇ ਵਾਲਾ ਤੋਂ ਲੜਕੀ ਦਾ ਵਿਆਹ ਸੀਗਾ ਲੱਧੂ ਵਾਲਾ ਗ੍ਰੀਨ ਪੈਲਸ ਵਿੱਚ। ਉੱਥੇ ਬਾਹਰ ਦੋਨਾਂ ਪਾਰਟੀਆਂ ਦਾ ਆਪਸ ਵਿੱਚ ਹੋਇਆ ਸੀਗਾ। ਇੱਕ ਪਾਰਟੀ ਨੇ ਦੂਜੀ ਪਾਰਟੀ ਦੇ ਫਾਇਰ ਮਾਰ ਦਿੱਤੇ ਸੀਗੇ। ਕਰਮਜੀਤ ਸਿੰਘ ਜੋ ਉਸਦਾ ਲੜਕਾ ਦੇ ਇਸ ਦੇ ਨਾਲ ਹੋਰ ਸੀਗੇ ਤੇ ਦੋ ਇੰਜਰਡ ਹੋਏ ਸੀ, ਗੁਰਵਿੰਦਰ ਸਿੰਘ ਗੋਰਾ ਤੇ ਜਗਸੀਰ ਸਿੰਘ, ਤੇ ਇਹਨਾਂ ਦੇ ਐਫ I ਦਰਜ ਹੋਈ ਸੀ ਤਿੰਨ ਸੌ ਸੱਤ ਪੱਚੀ ਤਿੰਨ ਉਨਾਹਠ ਦੀ, ਤੇ ਉਸ ਦਿਨ ਦੇ ਫਰਾਰ ਸੀਗੇ ਤੇ ਕੱਲ ਇਹਨੂੰ ਗ੍ਰਿਫਤਾਰ ਕੀਤਾ ਦੋਸ਼ੀ ਕਰਮਜੀਤ ਸਿੰਘ ਨੂੰ, ਤੇ ਇਹਨੂੰ ਅੱਜ ਪੇਸ਼ ਅਦਾਲਤ ਕੀਤਾ ਜਾ ਰਿਹਾ। ਇਹਦਾ ਰਿਮਾਂਡ ਹਾਸਲ ਕਰਕੇ ਦੂਜੇ ਦੋਸ਼ੀਆਂ ਨੂੰ ਫੜਿਆ ਜਾਵੇਗਾ ਵੀ ਇਹਨਾਂ ਗੋਲੀ ਕਿਉਂ ਚਲਾਈ, ਕਿਵੇਂ ਚਲਾਈ, ਕਿੱਥੇ ਹੈ ਦੋਸ਼ੀ ਇਹ।
ਸਰ, ਇਹ ਜਿਹੜਾ ਪਿਸਟਲ ਮਿਲਿਆ ਲਾਇਸੈਂਸੀ ਹੈ?
ਹਾਂਜੀ, ਇਹ ਲਾਇਸੈਂਸੀ ਹੈ ਪਿਸਟਲ ਇਹਦਾ।
ਸਰ, ਇਹਨਾਂ ਇਹ ਚੋਣ ਜਾਬਤਾ ਲੱਗਿਆ, ਇਹਨਾਂ ਨੇ ਜਮ੍ਹਾਂ ਨਹੀਂ ਕਰਾਇਆ?
ਇਹਨਾਂ ਜਮ੍ਹਾਂ ਨਹੀਂ ਕਰਾਇਆ ਨਾ, ਤੇ ਉਹ ਵੀ ਇਹਦੇ ਤੇ ਐਕਸ਼ਨ ਲਿਆ ਚੋਣ ਜਾਬਤੇ ਦਾ ਵੀ, ਤੇ ਇਹਨਾਂ ਜਮ੍ਹਾਂ ਨਹੀਂ ਕਰਾਇਆ ਨਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਹੁਣ ਇਹਦੀ ਅਰੈਸਟ ਪਾਈ ਹੈ, ਇਹਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ ਤੇ ਦੂਜੇ ਦੋਸ਼ੀਆਂ ਨੂੰ ਫੜਿਆ ਜਾਏਗਾ। ਹੋਰ ਜਿਹੜਾ ਗੋਲੀਆਂ ਚਲਾਈਆਂ ਨਾ, ਉਹਦਾ ਪਤਾ ਕੀਤਾ ਜਾਏਗਾ ਕਿਉਂ।
ਸਰ, ਕਿੰਨੀਆਂ ਗੋਲੀਆਂ ਚੱਲ- ਚੱਲੀਆਂ ਸੀ?
ਇਹ ਗੋਲੀਆਂ ਸਾਨੂੰ ਤਿੰਨ ਖੋਲ ਮਿਲੇ ਸੀ ਉੱਥੋਂ। ਉਸ ਸਮੇਂ ਇਹਦਾ ਪੁੱਛ ਗਿੱਛ ਕੀ ਕਰਾਂਗੇ ਵੀ ਇਹਦੇ ਕੋਲ ਕਿੰਨੀਆਂ ਗੋਲੀਆਂ ਚਲਾਈਆਂ ਸੀ ਇਹਨਾਂ, ਕਿਉਂ ਚਲਾਈਆਂ, ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ।
ਇਹ ਕਿੰਨੇ ਜਣੇ ਸੀ ਗੋਲੀਆਂ ਚਲਾਉਣ ਵਾਲੇ?
ਇਹ ਚਾਰ ਜਣੇ ਸੀਗੇ।
ਚਾਰ ਜਣੇ ਸੀ। ਇਹ ਗ੍ਰਿਫਤਾਰੀ ਇੱਕ ਦੀ ਹੋਈ ਹੈ?
ਇੱਕ ਦੀ ਹੋਈ ਹੈ।
ਠੀਕ ਹੈ, ਬਾਕੀ ਅ,
ਬਾਕੀ ਵੀ ਫੜ ਲਾਂਗੇ ਇਹਨੂੰ।
ਰੇਡ ਚੱਲਦੀ?
ਰੇਡ ਕਰਕੇ, ਹਾਂਜੀ।
ਠੀਕ ਸੀ।